ਹਾਂਜੀ।
ਨਹਿ ਚਿੰਤਾ ਮਾਤ ਪਿਤ ਭਰਾਤਹਿ, ਨਹਿ ਚਿੰਤਾ ਕਛੁ ਲੋਕ ਕਹੈ।
ਜਿਹੜਾ ਸੰਤੋਖੀ ਹੈ, ਸੰਤੋਖ ਤੇ ਚੱਲਣਾ ਹੁੰਦਾ ਹੈ ਉੱਥੋਂ। ਸੰਤੋਖੀ ਨੂੰ ਕੋਈ ਮਾਤ ਪਿਤਾ ਸੁਤ ਭਰਾਤਾ ਦੀ ਚਿੰਤਾ ਨਹੀਂ। ਜਦ ਉਹਨੂੰ ਆਪਣੇ ਸਰੀਰ ਦੀ ਚਿੰਤਾ ਨਹੀਂ, ਨਾਨਕ ਚਿੰਤਾ
ਮਤ ਕਰੋ ਚਿੰਤਾ ਤਿਸ ਹੀ ਹੈ।
ਬਸ ਫਿਰ ਕਾਹਤੇ ਭਰਾਤਾ, ਕਾਹਤੇ ਚਿੰਤਾ ਹੋਊ? ਜੇ ਚਿੰਤਾ ਹੈ ਤਾਂ ਗੁਰਬਾਣੀ ਸੁਣੀ ਨਹੀਂ ਹੈ, ਅਵਿਦਿਆ ਲੈ ਲਈ ਸੁਵਿਦਿਆ ਨਹੀਂ ਹੈ, ਗੁਣਿਆ ਨਹੀਂ ਹੈ, ਗੱਲ ਮੰਨੀ ਨਹੀਂ ਸੁਣ ਕੇ, ਗੱਲ ਤੇ ਧਿਆਨ ਨਹੀਂ ਦਿੱਤਾ। ਜਾਂ ਨਾਨਕ ਕਹਿੰਦਾ ਚਿੰਤਾ ਮਤ ਕਰੋ, ਉਹ ਕਹਿੰਦਾ ਨਹੀਂ ਚਿੰਤਾ ਮਾਤ
ਪਿਤਾ ਭਰਾਤ ਹੈ,
ਸੁਤ ਮਾਤ ਪਿਤਾ ਭਰਾਤਾ ਦੀ ਕੋਈ ਚਿੰਤਾ ਨਹੀਂ ਹੈ।
ਨਹਿ ਚਿੰਤਾ ਮਾਤ ਪਿਤ ਭਰਾਤਾ ਹੈ।
ਨਾ ਕਿਹਨੂੰ ਨਹੀਂ ਚਿੰਤਾ? ਪੰਜਵੇਂ ਪਾਤਸ਼ਾਹ ਨੂੰ ਆਪ ਨੂੰ ਚਿੰਤਾ ਨਹੀਂ। ਆਪਣੀ ਗੱਲ ਕਰਦੇ ਨੇ ਉਹ, ਇਹ ਆਪਣੀ ਲਖਾਰੀ ਗੱਲ ਕਰਦਾ, ਮੈਨੂੰ ਤਾਂ ਕੋਈ ਚਿੰਤਾ ਨਹੀਂ, ਨਾ ਮੈਨੂੰ ਆਪਣੇ ਮੁੰਡਿਆਂ ਦੀ ਚਿੰਤਾ, ਨਾ ਮਾਂ ਦੀ ਚਿੰਤਾ, ਨਾ ਪਿਓ ਦੀ ਚਿੰਤਾ, ਨਾ ਭਰਾਵਾਂ ਦੀ ਚਿੰਤਾ। ਭਰਾਵਾਂ ਦੀ ਚਿੰਤਾ ਕੀ ਹੋਣੀ ਸੀ? ਭਰਾ ਦਾ ਸਾਰੇ ਆਪ ਵਿੱਚ ਆਪਣੀ ਚਿੰਤਾ, ਭਰਾ ਦਾ ਠੇਕਾ ਦੁਨੀਆ ਦੀ ਚਿੰਤਾ ਦਾ ਲਿਆ ਹੋਇਆ ਸੀ। ਭਰਾ ਤਾਂ ਸਾਰੀ ਦੁਨੀਆ ਦੀ ਚਿੰਤਾ ਦਾ ਠੇਕੇਦਾਰ ਬਣਿਆ ਹੋਇਆ ਪਿਰਥੀਆ, ਉਹਦੇ ਕੋਲ ਠੇਕੇਦਾਰੀ ਹੈ ਚਿੰਤਾ ਦੀ, ਇਹ ਕਾਹਦੇ ਕਰੇ? ਉਹ ਤਾਂ ਚਿੰਤਾ ਦਾ ਠੇਕੇਦਾਰ ਹੈ ਵੱਡਾ। ਉਹੀ ਚਿੰਤਾ ਦੀ ਠੇਕੇਦਾਰੀ ਹੁਣ ਅੰਮ੍ਰਿਤਸਰ ਹੈ, ਚਿੰਤਾ ਦੀ ਠੇਕੇਦਾਰੀ ਨਹੀਂ ਅੰਮ੍ਰਿਤਸਰ, ਉਹੀ ਚੱਲਦੀ ਹੈ ਮੀਣੇ ਵਾਲੀ ਉਹ ਠੇਕੇਦਾਰੀ। ਉਹੀ ਬਾਦਲ ਕੋਲ ਹੈ ਠੇਕੇਦਾਰੀ ਚਿੰਤਾ ਦੀ ਸਿੱਖਾਂ ਦੀ, ਇਹਨਾਂ ਕੋਲ ਉਹੀ ਠੇਕਾ ਹੈ, ਪਿਛਲਾ ਹੀ ਚੱਲਦਾ ਮੀਣੇ ਵਾਲਾ ਹੀ। ਸਿੱਖਾਂ ਦੀ ਚਿੰਤਾ, ਸਿੱਖੀ ਦੀ ਨਹੀਂ ਚਿੰਤਾ, ਉੱਥੇ ਸਿੱਖੀ ਦੀ ਚਿੰਤਾ, ਇੱਥੇ ਸਿੱਖਾਂ ਦੀ ਚਿੰਤਾ। ਇੱਥੋਂ ਲਾਈਨ ਬਦਲ ਜਾਣੀ ਹੈ। ਉੱਥੇ ਇੱਕ ਚਿੰਤਾ ਹੈ, ਸਰਬ ਕੀ ਚਿੰਤਾ ਜਸ ਮਨ ਮਾਹੇ, ਮਾਤ ਸੁਤ ਮੀਤ ਨਹੀਂ ਹੈ ਉੱਥੇ, ਸਰਬ ਕੀ ਚਿੰਤਾ। ਇੱਥੇ ਆਪਣਿਆਂ ਦੀ ਚਿੰਤਾ ਹੈ, ਆਪਣੇ ਪਰਾਏ ਹੈਗੇ ਨੇ, ਜੇ ਆਪਣੇ ਨੇ ਤਾਂ ਪਰਾਏ ਵੀ ਹੈਗੇ ਨੇ। ਉੱਥੇ ਕੀ ਹੈ? ਸਰਬ ਕੀ ਚਿੰਤਾ। ਕੀ ਚਿੰਤਾ ਹੈ? ਵੀ ਸਾਰੇ ਹੀ ਸੁੱਤੇ ਪਏ ਨੇ, ਇਹ ਦੁੱਖ ਸਾਗਰ ਚ ਨੇ, ਇਹਨਾਂ ਨੂੰ ਕਿਵੇਂ ਕੱਢੀਏ? ਇਹ ਸੱਚਖੰਡ ਦੀ ਚਿੰਤਾ, ਪਰਮਾਰਥ ਦੀ ਚਿੰਤਾ।
ਨਹਿ ਚਿੰਤਾ ਕਛੁ ਲੋਕ ਕਹੈ।
ਨਹਿ ਚਿੰਤਾ ਕਛ ਲੋਕ ਕਹੈ।
ਲੋਕ ਕਹੈ।
ਆ ਜਿਹੜੇ ਲੋਕ ਜੋ ਕਹਿੰਦੇ ਨੇ, ਲੋਕ ਕੀ ਕਹਿੰਦੇ ਨੇ, ਮੈਨੂੰ ਇਸ ਦੇ ਪਿੱਛੇ ਮੈਨੂੰ ਚਿੰਤਾ ਨਹੀਂ ਹੈ, ਮੈਂ ਲਾਪਰਵਾਹੀ ਕੀਤੀ ਹੈ, ਇਹਦੀ ਵੀ ਕੋਈ ਚਿੰਤਾ ਨਹੀਂ। ਨਾਨਕ ਨੇ ਘਰ ਛੱਡ ਦਿੱਤਾ ਬੱਚਿਆਂ ਦੀ ਜ਼ਿੰਮੇਵਾਰੀ ਤੋਂ, ਲੋਕ ਕੀ ਕਹਿੰਦੇ ਨੇ ਕੋਈ ਚਿੰਤਾ ਨਹੀਂ ਇਸ ਗੱਲ ਦੀ।
ਇਹਨਾਂ ਦਾ ਯਮਲਾ ਚੰਗਾ ਸੀ, ਜਿਹੜਾ ਕਹਿੰਦਾ ਨਾਨਕੀ ਦਾ ਵੀਰ ਸਹੀ ਹੋ ਗਿਆ ਫਕੀਰ ਨਹੀਂ, ਲੋਕ ਭੈੜੇ ਬੋਲੀਆਂ ਦੇ ਮਾਰਦੇ ਨੇ ਤੀਰ ਨਹੀਂ। ਆਹੀ ਗੱਲ ਕਹਿ ਰਿਹਾ ਉਹ। ਉਹ ਲੋਕ ਕੀ ਕਹਿੰਦੇ ਨੇ ਕੋਈ ਚਿੰਤਾ ਨਹੀਂ। ਗੈਰ ਜ਼ਿੰਮੇਵਾਰ ਹੈ ਨਾਨਕ, ਬੱਚੇ ਨਹੀਂ ਪਾਲ ਰਿਹਾ ਨਾਨਕ, ਭੱਜ ਗਿਆ ਛੱਡ ਕੇ ਨਾਨਕ, ਕੋਈ ਚਿੰਤਾ ਨਹੀਂ।
ਨਹ ਚਿੰਤਾ ਕਛ ਲੋਕ ਕਹੈ।
ਲੋਕ ਕੀ ਕਹਿਣਗੇ ਕੀ ਨਹੀਂ ਕਹਿਣਗੇ, ਉਹ ਜਦ ਤੁਸੀਂ ਪੁੱਠਾ ਚੱਲਣਾ ਸੰਸਾਰ ਨਾਲੋਂ ਤੇ ਲੋਕ ਤਾਂ ਫਿਰ ਕਹਿਣਗੇ ਹੀ। ਸੰਸਾਰ ਤੋਂ ਪੁੱਠਾ ਰਸਤਾ ਨਾ ਹੈ ਤੇ ਲੋਕ ਤਾਂ ਫਿਰ ਕਹਿਣਗੇ ਹੀ ਕੁਰਾਹੀਆ। ਲੋਕ ਤਾਂ ਕਹਿਣਗੇ ਹੀ ਕਬੀਰ ਨੂੰ ਕੁੱਤਾ ਬੌਰਾ, ਇਹ ਕਹਿਣਗੇ, ਇਹ ਕੋਈ ਚਿੰਤਾ ਨਹੀਂ। ਲੋਕ ਕੀ ਕਹਿੰਦੇ ਨੇ ਇਹ ਗੱਲ ਦੀ ਕੋਈ ਚਿੰਤਾ ਨਹੀਂ। ਹਾਂਜੀ।
ਨਹਿ ਚਿੰਤਾ ਬਨਤਾ ਸੁਤ ਮੀਤਹਿ।
ਨਾ ਘਰ ਵਾਲੇ ਦੀ ਚਿੰਤਾ, ਨਾ ਚਿੰਤਾ ਬਨਤਾ ਸੁਤ, ਘਰ ਵਾਲੇ ਦੀ ਚਿੰਤਾ ਨਹੀਂ, ਬੱਚੇ ਦੀ ਚਿੰਤਾ ਨਹੀਂ,
ਮੀਤਾ ਹੈ, ਮੀਤਹਿ।
ਮਿੱਤਰਾਂ ਦੀ ਕੋਈ ਚਿੰਤਾ ਨਹੀਂ।
ਪ੍ਰਵਿਰਤੀ ਮਾਇਆ ਸੰਬੰਧਨ ਹੈ।
ਇਹ ਤਾਂ ਪ੍ਰਵਿਰਤੀ ਮਾਇਆ ਦੇ ਸੰਬੰਧ ਨੇ। ਇਹ ਬਿਰਤੀ ਉਲਟੀ ਹੈ। ਜੇ ਚਿੰਤਾ ਕਰਾਂਗੇ ਸੱਚ ਤੋਂ ਚਿੰਤਾ, ਸੱਚ ਦੀ ਜਿਹੜੀ ਹੈ ਨਾ, ਉਧਰੋਂ ਧਿਆਨ ਹਟ ਜਾਊਗਾ। ਮਾਇਆ ਦੇ ਸੰਬੰਧ ਨੇ ਇਹ, ਮਾਇਆ ਦੀ ਚਿੰਤਾ ਤਾਂ ਕਰਨੀ ਉਹ ਨਹੀਂ। ਮਾਇਆ ਆਪਣੀ ਕਿਹੜਾ ਹੈਗੀ ਹੈ, ਨਾ ਮਾਇਆ ਤੇ ਆਪਣਾ ਕੰਟਰੋਲ, ਨਾ ਆਪਣੇ ਮਾਇਆ ਬਸ ਵਿੱਚ, ਨਾ ਆਪਣੇ ਦੁੱਖ ਸੁੱਖ ਬਸ ਦੇ ਵਿੱਚ। ਦੁੱਖ ਸੁੱਖ ਆਪਣੇ ਵਿੱਚ ਬਸ 'ਚ ਨੇ। ਉਹ ਜਤਨ ਬਹੁਤ ਸੁੱਖ ਕੋ ਕੀਓ ਦੁੱਖ ਕੋ ਕੀਓ ਨਾ ਕੋਇ, ਫਿਰ ਦੁੱਖ ਕਿੱਥੋਂ ਆ ਜਾਂਦੇ ਨੇ? ਇਸ ਕਰਕੇ ਚਿੰਤਾ ਨਹੀਂ। ਸੱਚ ਵਾਲੀ ਚਿੰਤਾ, ਪਰਮਾਰਥ ਦੀ ਚਿੰਤਾ, ਜੋ ਕੰਮ ਕਰਨਾ ਹੈ ਉਹਦੀ ਚਿੰਤਾ ਖਤਮ ਹੋ ਜੂਗੀ ਜੇ ਚਿੰਤਾ ਝੂਠ ਦੀ ਕਰ ਲਈ। ਸੱਚ ਦੀ ਕਮਾਈ ਦੀ ਜਿਹੜੀ ਹੈ ਚਿੰਤਾ ਉਹ ਹਟ ਜੂਗੀ ਜੇ ਝੂਠ ਦੀ ਕਮਾਈ ਦੀ ਚਿੰਤਾ ਸਹੇੜ ਲਈ। ਸੱਚ ਦੀ ਕਮਾਈ ਜਿੰਨੀ ਹੋ ਜਾਏ ਉਨੀ ਥੋੜ੍ਹੀ ਹੈ। ਇੱਕ ਇੱਕ ਸਵਾਸ ਲੇਖੇ ਲੱਗ ਜਵੇ, ਇਹ ਚਿੰਤਾ ਤਾਂ ਹੈ। ਕੋਈ ਸਵਾਸ ਐਵੇਂ ਨਾ ਚਲਿਆ ਜਾਵੇ, ਇਹ ਚਿੰਤਾ ਤਾਂ ਹੈ, ਪਰ ਉੱਥੇ ਤਾਂ ਸਾਰੇ ਹੀ ਸਵਾਸ ਚਲੇ ਜਾਣੇ ਨੇ। ਜੇ ਠੇਕਾ ਲੈ ਲਿਆ ਪੰਜਾਬ ਦੀ ਤਰੱਕੀ ਦਾ, ਫਿਰ ਤਾਂ ਸਾਰੇ ਸਵਾਸ ਹੀ ਜਾਣੇ ਨੇ, ਸਾਰੀ ਜ਼ਿੰਦਗੀ ਉਹ ਚਲੀ ਜਾਣੀ ਹੈ ਐਵੇਂ ਹੀ। ਇਹ ਲੋਕਾਂ ਨੇ ਨਹੀਂ ਕੋਈ ਦੇਣਾ, ਲੋਕਾਂ ਨੇ ਬਦਨਾਮੀ ਕਰਨੀ ਹੈ ਬਾਅਦ ਚ।
ਕਿਤੇ ਸਾਰੇ ਹੀ ਲੋਕ ਉਹ ਬਾਦਲ ਨੂੰ ਤਾਂ ਜਿਹੜੇ ਗੋਡੀਆਂ ਤਲਾਉਣ ਵਾਲੇ ਨੇ, ਪਿੱਠ ਪਿੱਛੇ ਉਹ ਵੀ ਕੀ ਕਹਿੰਦੇ ਨੇ, ਸੁਣਨ ਵਾਲੀਆਂ ਗੱਲਾਂ ਨੇ। ਪਿੱਠ ਪਿੱਛੇ ਕੁਝ ਹੋਰ ਕਹਿੰਦੇ ਨੇ, ਮੂੰਹ ਤੇ ਕੁਝ ਹੋਰ ਕਹਿੰਦੇ ਹੁੰਦੇ ਨੇ। ਇਹਨਾਂ ਦੀ ਚਿੰਤਾ ਨਹੀਂ ਕਰੀਦੀ ਹੁੰਦੀ ਲੋਕਾਂ ਨੂੰ। ਇਹਨਾਂ ਦੀ ਚਿੰਤਾ ਕਰਨ ਵਾਲਾ ਮਹਾਮੂਰਖ, ਸਭ ਤੋਂ ਵੱਡਾ ਮੂਰਖ, ਸਭ ਤੋਂ ਵੱਡਾ ਪਾਗਲ, ਇਹ ਚਿੰਤਾ 'ਚ ਪੈਣ ਵਾਲਾ ਸਭ ਤੋਂ ਵੱਡਾ ਪਾਗਲ ਹੈ। ਸਿਖਰੋਂ ਚੜ੍ਹ ਕੇ ਨਰਕ 'ਚ ਡਿੱਗ ਪਿਆ। ਉਹ ਰਾਜ ਲੈ ਕੇ ਨਰਕ 'ਚ ਗਿਆ, ਹੋਰ ਕੀ ਹੈ। ਇੱਥੋਂ ਚੜ੍ਹ ਕੇ ਥੱਲੇ ਉੱਤੋਂ ਅਗਲੀ ਪੰਕਤੀ ਆ ਜਾਣੀ ਹੈ, ਅਗਲੀ ਲਾਈਨ ਇਸੇ ਦੀ ਆਉਣੀ ਹੈ।
ਦਿਆਲ ਏਕ ਭਗਵਾਨ ਪੁਰਖੈ, ਨਾਨਕ ਸਰਬ ਜੀਆ ਪ੍ਰਤਿਪਾਲਕੈ।
ਨਾਨਕ ਕਹਿੰਦਾ ਦਿਆਲ ਕੌਣ ਹੈ?
ਦਿਆਲ ਏਕ ਭਗਵਾਨ ਪੁਰਖੈ।
ਭਗਵਾਨ ਪੁਰਖ ਆ ਜਿਹੜਾ ਇੱਕ ਆ, ਉਹ ਦਿਆਲੂ ਆ, ਸਾਰੀ ਸ੍ਰਿਸ਼ਟੀ ਤੇ ਹੀ ਦਿਆਲੂ ਹੈ ਉਹ।
ਨਾਨਕ ਸਰਬ ਜੀਆ ਪ੍ਰਤਿਪਾਲਕੈ।
ਸਾਰੇ ਜੀਆਂ ਨੂੰ ਜਾਂ ਪ੍ਰਤਿਪਾਲ ਉਹ ਕਰਦਾ ਹੈ ਜਿਹੜਾ ਪੂਰਨ ਪੁਰਖ ਹੈ। ਤੂੰ ਚਿੰਤਾ ਕਰਕੇ ਕੀ ਕਰੇਂਗਾ? ਤੇਰੀ ਚਿੰਤਾ ਕੀ ਕਰ ਲੂ ਉਹ 'ਚ? ਤੂੰ ਤਾਂ ਕਰਨ ਜੋਗਾ ਹੀ ਕੁਛ ਨਹੀਂ। ਇਸ ਕਰਕੇ ਉਹ ਚਿੰਤਾ ਫਜ਼ੂਲ ਹੈ। ਜਿੱਥੇ ਭਗਵਾਨ ਪੁਰਖ ਚਿੰਤਾ ਕਰਦਾ ਹੋਵੇ ਜਿਹਦੀ, ਜਿਹੜਾ ਡਰਾਈਵਰ ਬਹੁਤ ਐਕਸਪਰਟ ਹੈ, ਉਹ ਗੱਡੀ ਚਲਾਉਂਦਾ ਹੈ, ਤੁਸੀਂ ਜੇ ਵਿੱਚ ਸਟੀਅਰਿੰਗ ਉਹਦੇ 'ਚ ਇੰਟਰਫੀਅਰ ਕਰਤਾ ਨਾ, ਐਕਸੀਡੈਂਟ ਤੁਸੀਂ ਕਰ ਦੋਗੇ। ਉਹਨੂੰ ਚਲਾਉਣ ਦਿਓ ਗੱਡੀ, ਭਗਵਾਨ ਪੁਰਖ ਨੂੰ। ਤੁਸੀਂ ਐਕਸੀਡੈਂਟ ਕਰਨਾ ਵੀ ਦਖਲ ਦੇ ਕੇ। ਇਹ ਬੜੇ ਕਲਾਕਾਰ ਬਣਦੇ ਨੇ ਵੀ ਭਗਵਾਨ ਪੁਰਖ ਨਾਲੋਂ ਅਸੀਂ ਸਿਆਣੇ ਆ। ਜਿਹੜੇ ਸਿਆਣੇ ਬਣਦੇ ਨੇ ਨਾ ਆਪ, ਉਹ ਇਹੋ ਜਿਹਾ ਕੰਮ ਕਰਦੇ ਨੇ, ਉਹ ਇਹੋ ਜਿਹਾ ਕੋਈ ਸੋਚਦੇ ਨੇ ਜਿਵੇਂ ਮੋਦੀ ਹੋਣੀਂ ਸੋਚਦੇ ਨੇ, ਰਾਜੇ ਸੋਚਦੇ ਨੇ। ਰਾਜਿਆਂ ਦੀ ਸੋਚ ਭਗਵਾਨ ਪੁਰਖ ਨਾਲੋਂ ਉਲਟੀ ਹੈ। ਉਹ ਜਿਹਨਾਂ ਸੰਸਾਰ ਦੇ ਬੜੇ ਬੜੇ ਲੀਡਰ ਨੇ, ਉਹਨਾਂ ਦੀ ਸੋਚ ਭਗਵਾਨ ਪੁਰਖ ਨੂੰ, ਭਗਵਾਨ ਪੁਰਖ ਤੇ ਭਰੋਸਾ ਹੀ ਨਹੀਂ ਉਹਨਾਂ ਨੂੰ। ਆਪਣੇ ਆਪ ਤੇ ਭਰੋਸਾ, ਆਪਣੀ ਅਕਲ ਤੇ ਭਰੋਸਾ, ਭਗਵਾਨ ਪੁਰਖ ਤੇ ਨਹੀਂ ਭਰੋਸਾ। ਹਾਂਜੀ।
ਦਿਆਲ ਏਕ ਭਗਵਾਨ ਪੁਰਖੈ, ਨਾਨਕ ਸਰਬ ਜੀਆ ਪ੍ਰਤਿਪਾਲਕੈ।
ਦਿਆਲ ਏਕ, ਜਦੋਂ ਇੱਕ ਆਪਾਂ ਮੰਨਦੇ ਹਾਂ ਕਿ ਪਰਮੇਸ਼ਰ ਦਿਆਲੂ ਹੈ, ਕਿਰਪਾਲੂ ਹੈ, ਭਗਵਾਨ ਪੁਰਖ ਸਾਰੇ ਜੀਆਂ ਦੀ ਪ੍ਰਤਿਪਾਲ ਉਹ ਕਰਦਾ ਹੈ, ਫਿਰ ਇੱਕ ਆਦਮੀ ਜਿਹੜਾ ਮੂਰਖ ਹੈ, ਜੇ ਚਿੰਤਾ ਕਰੇ ਕਿਸੇ ਦੀ ਵੀ, ਆਪਣੀ ਵੀ, ਬਸ ਇੱਥੇ ਖਤਮ ਕਰਤੀ। ਹੁਣ ਉਹ ਦੱਸਣ ਵੀ ਚਿੰਤਾ ਕਰਨੀ ਕਿਉਂ ਜ਼ਰੂਰੀ ਹੈ। ਤਾਂ ਜ਼ਰੂਰੀ ਹੈ ਜੇ ਭਗਵਾਨ ਪੁਰਖ ਚਿੰਤਾ ਨਹੀਂ ਕਰਦਾ। ਅਸੀਂ ਕਹਿੰਦੇ ਹਾਂ ਨਹੀਂ ਮੰਨਦੇ ਭਗਵਾਨ ਪੁਰਖ ਚਿੰਤਾ ਕਰਦਾ ਹੈ, ਭਗਵਾਨ ਪੁਰਖ ਨੂੰ ਚਿੰਤਾ ਅਸੀਂ ਨਹੀਂ ਮੰਨਦੇ। ਧਰਮ ਦੀ ਗੱਲਾਂ ਮੂੰਹ ਤੇ ਵਿੱਚ ਨੇ ਸਾਡੀਆਂ, ਕਹਿੰਦੇ ਹਾਂ ਮੰਨਦੇ ਨਹੀਂ, ਅੰਦਰੋਂ ਸਾਬਤ ਇਹ ਹੁੰਦਾ। ਜੋ ਸਾਡਾ ਕਰਮ ਹੈ ਉਹ ਇਹ ਸਾਬਤ ਕਰਦਾ ਵੀ ਅਸੀਂ ਇੱਕ ਵੀ ਗੱਲ ਗੁਰਬਾਣੀ ਦੀ, ਇੱਕ ਵੀ ਗੱਲ ਧਰਮ ਦੀ ਨਹੀਂ ਮੰਨਦੇ।
ਮੂੰਹੋਂ ਜ਼ਰੂਰ ਕਹਿੰਦੇ ਆ, ਸੁਣ ਲੈਂਦੇ ਆ, ਮੰਨ ਲੈਂਦੇ ਆ, ਸਿਰ ਹਿਲਾਉਂਦੇ ਆ, ਮੰਨ ਲੈਂਦੇ ਆ, ਬਾਹਰੋਂ ਬਾਹਰੋਂ ਮੰਨਦੇ, ਅੰਦਰੋਂ ਇੱਕ ਵੀ ਗੱਲ ਨਹੀਂ ਮੰਨਦੇ। ਜੇ ਗੱਲ ਮੰਨੀ ਹੁੰਦੀ ਚਿੰਤਾ ਕਰਨ ਦੀ ਲੋੜ ਨਹੀਂ। ਚਿੰਤਾ ਤਾ ਕੀ ਕੀਜੀਏ ਜੇ ਅਨਹੋਣੀ ਹੋਏ। ਅਨਹੋਣੀ ਤਾਂ ਕੋਈ ਹੋ ਨਹੀਂ ਸਕਦੀ, ਹੋਊ ਤਾਂ ਹਰੇਕ ਹੁਕਮ ਨਾ, ਫਿਰ ਚਿੰਤਾ ਦੀ ਲੋੜ ਕੀ ਹੈ? ਇਹ ਗੱਲ ਮੰਨ ਲਈ ਅਸੀਂ, ਸਿੱਖਾਂ ਨੇ ਮੰਨ ਲਈ, ਨਹੀਂ ਮੰਨਦੇ। ਮੰਨ ਕਿਵੇਂ ਲੈਣਗੇ? ਮੰਨਣ ਤਾਂ ਤਾਂ ਜੇ ਸਿੱਖ ਹੋਣ, ਸਿੱਖ ਮੰਨ ਲੈਣਗੇ, ਜਿਹੜੇ ਨਹੀਂ ਸਿੱਖ ਉਹ ਨਹੀਂ ਮੰਨਦੇ। ਜਿਹੜੇ ਮੰਨਣਗੇ ਦੁਨੀਆ ਦੇ ਵਿੱਚ ਕੋਈ ਵੀ ਜਿਹੜਾ ਮੰਨਦਾ ਉਹ ਸਿੱਖ ਹੈ। ਬਸ ਸਾਰੀ ਦੁਨੀਆ ਦੀਆਂ ਮੱਤਾਂ ਇਹ ਗੱਲ ਮੰਨਦੀਆਂ ਨੇ। ਜਿਹੜਾ ਇਸ ਪੁਆਇੰਟ ਤੇ ਖੜ ਗਿਆ ਉਹ ਸਿੱਖ ਹੈ। ਇਹ ਕੋਈ ਜ਼ਰੂਰੀ ਨਹੀਂ ਇਹ ਗੱਲ ਵੀ ਗੁਰਬਾਣੀ 'ਚ ਲਿਖੀ ਹੋਈ ਹੈ, ਹਿੰਦੂਆਂ ਦੇ ਗ੍ਰੰਥਾਂ 'ਚ ਵੀ ਇਹ ਗੱਲ ਲਿਖੀ ਹੋਈ ਹੈ, ਮੁਸਲਮਾਨ ਵੀ ਇਹ ਗੱਲ ਮੰਨਦੇ ਨੇ, ਈਸਾਈ ਵੀ ਇਹ ਗੱਲ ਮੰਨਦੇ ਨੇ। ਇਹ ਪੁਆਇੰਟ ਐਸਾ ਜਿਹਨੂੰ ਸਾਰੀ ਦੁਨੀਆ ਮੰਨਦੀ ਹੈ। ਜਿਹੜਾ ਇਹਨੂੰ ਮੰਨ ਗਿਆ ਉਹ ਸਿੱਖ ਹੈ, ਜਿਹੜਾ ਨਹੀਂ ਮੰਨਦਾ ਉਹ ਸਿੱਖ ਹੈ ਨਹੀਂ। ਨਾ ਉਹਦੇ ਦਾੜ੍ਹੀ ਕੇਸਾਂ ਦੀ ਗੱਲ ਹੈ, ਨਾ ਉਹਦੇ ਰੰਗ ਰੂਪ ਦੀ ਗੱਲ ਹੈ, ਨਾ ਉਹਦੇ ਪਹਿਰਾਵੇ ਦੀ ਲੋੜ ਹੈ, ਨਾ ਉਹ ਕੀ ਖਾਂਦਾ, ਮੱਛੀ ਖਾਂਦਾ, ਮਾਸ ਖਾਂਦਾ, ਨਹੀਂ ਖਾਂਦਾ, ਫਲੋਹਾਰੀ ਖਾਂਦਾ, ਇਹ ਖਾਂਦਾ, ਫਲੋਹਾਰੀ ਵਾਲਾ ਖਾਣ ਵਾਲੇ ਕਿਹੜਾ ਮੰਨਦੇ ਨੇ? ਬਾਕੀ ਸਭ ਬਕਵਾਸ ਹੈ, ਸਭ ਪਖੰਡ ਹੈ। ਹਾਂਜੀ।
ਅਨਿੱਤਿਆ ਵਿਤੰ ਅਨਿੱਤਿਆ ਚਿੰਤੰ ਅਨਿੱਤਿਆ ਆਸਾ ਬਹੁ ਬਿਧ ਪ੍ਰਕਾਰੰ।
ਅਨਿੱਤਿ
ਅਨਿੱਤਿਆ ਵਿਤੰ
ਅਨਿੱਤਿਆ ਵਿੱਤੰ, ਆ ਜਿਹੜਾ ਸਾਰੀ ਮਾਇਆ ਹੈ ਇਹ ਨਾਸਵੰਤ ਹੈ। ਵਿੱਤ ਜਿਹੜਾ ਵਿੱਤ ਮੰਤਰੀ ਬਣੇ ਨੇ,
ਅਨਿੱਤਿਆ ਵਿਤੰ
ਅਨਿੱਤਿਆ ਹਮੇਸ਼ਾ ਰਹਿਣ ਵਾਲੀ ਨਹੀਂ। ਅੱਖਾਂ ਮੀਚਦੀ ਸਾਰੇ ਬਸ ਖਤਮ, ਤੇਰੇ ਨਾਲ ਜਾਊਗੀ ਮਾਇਆ, ਕਿੱਥੇ ਕੰਮ ਆਊਗੀ ਗਾਹਾਂ? ਅਨਿੱਤਿਆ ਹੈ, ਕਿਸੇ ਕੋਲ ਨਹੀਂ ਰਹੀ, ਇਹਨੇ ਰਹਿਣ ਵਾਲੀ ਨਹੀਂ ਹੈ ਮਾਇਆ, ਅਨਿੱਤਿਆ ਹੈ।
ਅਨਿੱਤਿਆ ਚਿੰਤੰ।
ਆ ਜਿਹੜੀ ਚਿੰਤਾ ਹੈ ਮਾਇਆ ਦੀ, ਇਹ ਵੀ ਹਮੇਸ਼ਾ ਨਹੀਂ ਰਹਿੰਦੀ। ਅੱਖਾਂ ਮੀਚਦੀ ਸਾਰੇ ਪਛਤਾਉਂਦਾ ਵੀ ਮਾਇਆ ਦੀ ਚਿੰਤਾ ਕਿਉਂ ਕੀਤੀ। ਅੱਖਾਂ ਮੀਚਦੀ ਸਾਰੇ ਪਛਤਾਉਂਦਾ ਵੀ ਇਹ ਮਾਇਆ ਦੀ ਚਿੰਤਾ ਵਿੱਚ ਪੈ ਕੇ ਗਲਤੀ ਕੀਤੀ ਮੈਂ। ਜਦ ਆਉਂਦਾ ਜਦ ਵੀ ਕਹਿੰਦਾ ਮਾਇਆ ਦੀ ਚਿੰਤਾ 'ਚ ਪੈਣਾ ਨਹੀਂ, ਆ ਇੰਨਾ ਕੁ ਚਿਰ ਪਿਆ ਰਹਿੰਦਾ। ਦੋ ਲੋਕਾਂ ਦੇ ਵਿੱਚ ਮਾਇਆ ਦੀ ਚਿੰਤਾ ਨੂੰ ਇਹ ਫਜ਼ੂਲ ਸਮਝਦਾ। ਦੋ ਲੋਕਾਂ 'ਚ, ਦੇਵਲੋਕ ਦੇ ਵਿੱਚ ਔਰ ਗਰਭ ਲੋਕ ਦੇ ਵਿੱਚ। ਆ ਮਿਰਤ ਲੋਕ ਚ ਆ ਕੇ ਇਹਦੀ ਚਿੰਤਾ ਪਾੜ ਲੈਂਦਾ। ਤੇ ਸੱਚਖੰਡ ਤਾਂ ਉਪਦੇਸ਼ ਹੀ ਆਇਆ ਵੀ ਇਹ ਚਿੰਤਾ ਨਾ ਕਰੀ। ਸੱਚਖੰਡ ਕਲਯੁਗ ਨਾਲ ਜੁੜਿਆ ਹੋਇਆ ਜ਼ਿਆਦਾ, ਕਲਯੁਗ 'ਚ ਜ਼ਿਆਦਾ ਲੰਬਾ ਉਪਦੇਸ਼ ਹੈ ਸਤਯੁਗ ਨਾਲ ਦੇਣਾ।
ਉੱਥੇ ਤਾਂ ਉੱਥੇ ਹੋਰ ਤਰ੍ਹਾਂ ਦਾ ਉਪਦੇਸ਼ ਹੈ ਗਰਭ 'ਚ। ਤ੍ਰੇਤੇ 'ਚ ਕੁਛ ਹੈ ਹੀ ਨਹੀਂ, ਤ੍ਰੇਤੇ 'ਚ ਨੂੰ ਕੋਈ ਉਪਦੇਸ਼ ਨਹੀਂ। ਤ੍ਰੇਤੇ 'ਚ ਤਾਂ ਇਹ ਪਛਤਾਉਂਦਾ ਹੀ ਹੈ, ਸਿਰਫ ਆਪਣੇ ਕੀਤੇ ਤੇ ਪਛਤਾਉਂਦਾ ਹੈ, ਜੋ ਕਰਕੇ ਆਇਆ ਨਾ ਇੱਥੇ ਗਲਤੀਆਂ ਮਨੁੱਖਾ ਜਨਮ 'ਚ, ਉਹਦਾ ਪਛਤਾਉਣਾ ਹੀ ਹੈ। ਤ੍ਰੇਤੇ 'ਚ ਹੋਰ ਕੁਛ ਨਹੀਂ ਹੈ। ਪਛਤਾਪ ਇਹ ਹੈ, ਪ੍ਰਾਇਸ਼ਚਿਤ ਕਹਿੰਦੇ ਨੇ ਉਹਨੂੰ, ਪ੍ਰਾਇਸ਼ਚਿਤ ਹੈ, ਪਛਤਾਉਂਦਾ ਰਹੂਗਾ ਵੀ ਗਲਤੀਆਂ ਕੀਤੀਆਂ, ਸੁਣਦਾ ਰਿਹਾ, ਮੰਨਿਆ ਹੈ ਨਹੀਂ। ਆ ਰਾਜ ਰੋਜ਼ ਸਭ ਕੁਝ ਨਹੀਂ ਰਹਿਣਾ, ਕੁਝ ਵੀ ਨਹੀਂ ਰਹਿਣਾ ਉੱਥੇ। ਉੱਥੇ ਜਾ ਕੇ ਤਾਂ ਇਹਨੇ ਗਵਾ ਲੈਣਾ। ਜਿੱਡਾ ਵੱਡਾ ਹੈ, ਜਿੱਡਾ ਵੱਡਾ ਹੈ ਨਾ, ਓਡਾ ਡੂੰਘਾ ਖੱਡ 'ਚ ਗਿਰਦਾ। ਜਿੱਡਾ ਵੱਡਾ ਕੀਲਾ ਹੋਊ, ਓਨਾ ਹੀ ਉਹਨੂੰ ਜ਼ਿਆਦਾ ਠੋਕ ਕੇ ਡੂੰਘਾ, ਕਿਉਂਕਿ ਧਰਤੀ ਤੇ ਤਾਂ ਬਰਾਬਰ ਹੀ ਕਰਨਾ ਨਾ, ਧਰਤੀ ਤੇ ਬਾਹਰ ਰਹਿਣਾ ਨਹੀਂ, ਓਨਾ ਹੀ ਡੂੰਘਾ ਠੋਕ ਕੇ ਜਾਣਾ ਪੈਣਾ, ਓਨਾ ਹੀ ਚੋਟਾਂ ਜ਼ਿਆਦਾ ਪੈਣੀਆਂ ਨੇ ਸਿਰ 'ਚ ਪੱਧਰ, ਓਨੀ ਕੁੱਟ ਜ਼ਿਆਦਾ ਖਾਣੀ ਪੈਣੀ ਹੈ। ਜਿੱਡਾ ਵੱਡਾ ਹੰਕਾਰ ਹੈ ਨਾ, ਓਨੀਆਂ ਚੋਟਾਂ ਜ਼ਿਆਦਾ ਪੈਣੀਆਂ ਨੇ, ਤਾਂ ਇਹਨੇ ਧਰਤੀ ਦੇ ਬਰਾਬਰ ਹੋਣਾ। ਉੱਪਰ ਤਾਂ ਰਹਿਣ ਨਹੀਂ ਦੇਣਾ ਕਿਸੇ ਨੇ। ਇਹ ਸੰਸਾਰ ਦਾ ਵਜੂਦ ਤਾਂ ਹੈ ਨਹੀਂ। ਜਾਂ ਥੱਲੇ ਧਸਾਉਣਾ ਇਹਨੂੰ, ਓਨੀਆਂ ਚੋਟਾਂ ਜ਼ਿਆਦਾ ਪੈਣੀਆਂ ਨੇ ਜਾਂ ਤਕੜੀਆਂ ਪੈਣੀਆਂ ਨੇ, ਤਾਂ ਥੱਲੇ ਜਾਣਾ ਹੰਕਾਰ ਨੇ ਓਨਾ ਹੀ। ਥੱਲੇ ਵਾਲਾ ਪਾਸਾ ਓਨਾ ਡੂੰਘਾ ਚਲੇ ਗਿਆ, ਓਨੀ ਗਹਿਰੀ ਖੱਡ ਜਾ ਵੜਿਆ। ਉਲਟਾ ਇਹ। ਹਾਂਜੀ।
ਅਨਿੱਤਿਆ ਆਸਾ
ਜਿੰਨਾ ਕੁ ਹੰਕਾਰ ਘੱਟ ਹੁੰਦਾ, ਓਨਾ ਕੁ ਛੇਤੀ ਦੇ ਕੇ ਬਸ ਬਹਿ ਜਾਂਦਾ ਥੱਲੇ। ਹਾਂਜੀ।
ਅਨਿੱਤਿਆ ਆਸਾ ਬਹੁ ਵਿਧੀ ਪ੍ਰਕਾਰੰ।
ਅਨਿੱਤਿਆ ਆਸਾ ਬਹੁ ਵਿਧ ਪ੍ਰਕਾਰੰ।
ਬਹੁ ਵਿਧੀ ਪ੍ਰਕਾਰੰ।
ਆ ਜਿਹੜੀ ਬਹੁਤ ਵਿਧੀ, ਜਿੰਨੀਆਂ ਅੱਡ ਅੱਡ ਇੱਛਾਵਾਂ ਨੇ, ਬਹੁ ਵਿਧੀ ਦੀਆਂ ਆਸਾਂ ਨੇ ਜਿੰਨੀਆਂ, ਇਹ ਵੀ ਹਮੇਸ਼ਾ ਨਹੀਂ ਰਹਿਣੀਆਂ। ਅੱਖਾਂ ਮੀਚਦੀ ਸਾਰ ਸਾਰੀਆਂ ਇੱਛਾਵਾਂ ਖਤਮ ਹੋ ਜਾਣੀਆਂ। ਉਹ ਇਹਦਾ ਜਿੰਨਾ ਚਿਰ ਸਰੀਰ ਹੈ, ਓਨਾ ਚਿਰ ਇਹ ਨੇ ਇਹਦੀ ਚਿੰਤਾ ਹੈ, ਬਾਅਦ ਚ ਕਿਸੇ ਨਹੀਂ ਰਹਿਣੀ। ਬਾਅਦ ਚ ਤਾਂ ਪਛਤਾਉਣਾ ਵੀ ਗਲਤੀ ਕੀਤੀ, ਤੂੰ ਕੀ ਕਰਦਾ ਰਿਹਾ, ਹੋ ਤਾਂ ਰਿਹਾ ਸਾਰਾ ਹੁਕਮ ਨਾ, ਤੈਨੂੰ ਕਹਿੰਦੇ ਵੀ ਰਹੇ, ਤੂੰ ਮੰਨਿਆ ਵੀ, ਮੱਤ ਪੁੱਠੀ ਹੋ ਗਈ ਤਾਂ ਨਹੀਂ ਮੰਨਿਆ। ਉਹ ਕਹਿੰਦਾ ਵੀ ਮੱਤ ਪੁੱਠੀ ਹੋ ਗਈ, ਇਹ ਨਹੀਂ ਮੰਨਿਆ, ਸੁਣਿਆ ਵੀ ਮੰਨਿਆ ਹੈ ਨਹੀਂ। ਹਾਂਜੀ।
ਅਨਿੱਤਿਆ ਹੇਤੰ ਅਹੰ ਬੰਧੰ ਭਰਮ ਮਾਇਆ ਮਲਨੰ ਵਿਕਾਰੰ।
ਅਨਿੱਤਿਆ ਹੇਤੰ, ਆਹ ਜਿਹੜਾ ਮੋਹ ਹੈ, ਇਹ ਵੀ ਅਨਿੱਤਿਆ, ਇਹ ਵੀ ਟੁੱਟ ਜਾਣਾ, ਇਹ ਐਵੇਂ ਹੀ ਹੈ ਲੱਗਦਾ।
ਹੇਤੰ।
ਇਹ ਹੇਤ ਸਾਰਾ ਅਨਿੱਤਿਆ, ਨਾਸਵੰਤ ਹੈ ਸਾਰਾ ਹੀ। ਬਹੁਤਾ ਇਹਦਾ ਜਿੰਨਾ ਚਿਰ ਸਰੀਰ ਹੈ ਓਨਾ ਚਿਰ ਹੈ। ਆਤਮਾ ਨਾਲ ਕੀਹਦਾ ਰਿਸ਼ਤਾ ਹੈ? ਕਿਸੇ ਦਾ ਵੀ ਨਹੀਂ। ਉਹ ਸਰੀਰ ਦੇ ਰਿਸ਼ਤਿਆਂ ਨੂੰ ਸੱਚ ਮੰਨੀ ਬੈਠਾ। ਆਤਮਾ ਨਾਲ ਕਿਹਦਾ ਰਿਸ਼ਤਾ? ਆਤਮਾ ਨੂੰ ਸੱਜਾ ਜਾਗ ਆਉਂਦੀ ਹੈ, ਪਿਛਲੇ ਰਿਸ਼ਤੇ ਸਾਰੇ ਯਾਦ ਆ ਜਾਂਦੇ ਨੇ।
ਅਨਿੱਤਿਆ, ਇਹ ਵੀ ਅਨਿੱਤਿਆ। ਹਿਤੰ, ਹੇਤੰ।
ਅਨਿੱਤਿਆ ਹੇਤੰ ਅਹੰ ਬੱਧੰ।
ਅਹੰ ਬੱਧੰ, ਹੰਕਾਰ ਦੇ ਵਾਸਤੇ, ਹੰਕਾਰ 'ਚ ਫਸਿਆ ਹੋਇਆ। ਆ ਮੇਰਾ ਹੈ, ਉਹ ਮੇਰਾ ਹੈ, ਉਹ ਮੇਰਾ ਹੈ, ਉਹ ਤੇਰਾ ਹੈ। ਇਹ ਹੰਕਾਰ ਦੇ ਬੰਧਨ ਨੇ, ਹੋਰ ਤਾਂ ਕੁਝ ਨਹੀਂ।
ਭਰਮ ਮਾਇਆ ਮਲਨੰ ਵਿਕਾਰੰ।
ਭਰਮ ਮਾਇਆ ਮਲਨੰ, ਮਲੀਨਤਾ।
ਮਲਨੰ ਵਿਕਾਰੰ।
ਮਲੀਨਤਾ ਕਾਹਦੀ ਹੈ, ਮੈਲ ਕਾਹਦੀ ਚੜ੍ਹੀ ਹੋਈ ਹੈ? ਭਰਮ ਦੀ ਮੈਲ ਹੈ। ਭਰਮ ਨੇ ਜਿਹੜੀ ਆ ਨਾ, ਭਰਮ ਦੇ ਜਾਲੇ ਨੇ ਅੱਖ ਨੂੰ, ਅੱਖ ਦੀ ਨਿਗਾਹ ਘਟਾ ਦਿੱਤੀ। ਇਹ ਮਨ ਮੈਲਾ ਹੋ ਗਿਆ ਕਾਹਦੇ ਨਾਲ? ਭਰਮ ਨਾਲ, ਵਿਕਾਰਾਂ ਨਾਲ। ਮਲੀਨਤਾ ਵਿਕਾਰਾਂ ਦੀ ਅਰ ਭਰਮ ਦੀ ਨਾਲ ਮਨ ਮੈਲਾ ਹੋਇਆ ਹੈ, ਸ਼ੀਸ਼ਾ ਉਹ ਇਹ ਮੈਲ ਚੜ੍ਹ ਗਈ ਅੰਦਰ। ਭਰਮ ਕਰਕੇ ਵਿਕਾਰਾਂ ਦੀ ਮੈਲ ਚੜ੍ਹ ਗਈ। ਮੇਰੇ ਤੇਰੇ ਦਾ ਭਰਮ, ਮੈਂ ਕੁਛ ਆ ਕਰ ਸਕਦਾ, ਭਰਮ ਹੈ। ਮਾਇਆ ਦਾ ਆ ਮੇਰਾ ਬਾਪ ਹੈ, ਮਾਂ ਹੈ, ਇਹ ਵੀ ਭਰਮ ਹੈ, ਸਭ ਕੁਝ ਭਰਮ ਹੈ। ਭਰਮ ਕਰਕੇ ਜਿਹੜਾ ਹੈਗਾ ਇਹ ਸਾਰੇ ਵਿਕਾਰ ਨੇ, ਇਹਦੇ ਕਰਕੇ ਇਹਦੀ ਮੈਲ ਚੜ੍ਹੀ ਹੋਈ ਹੈ। ਹਾਂਜੀ।
ਫਿਰੰਤ ਜੋਨੀ ਅਨੇਕ ਜਠਰਾਗਨ ਨਹਿ ਸਿਮਰੰਤੋ ਮਲੀਨ ਬੁੱਧੀਆਂ।
ਅਨੇਕਾਂ ਜੂਨੀਆਂ ਦੇ ਭਰਮਦਾ ਹੈ। ਫਿਰੰਤ ਜੋਨੀ ਅਨੇਕ।
ਫਿਰਤ ਜੋਨੀ ਅਨੇਕ।
ਅਨੇਕ ਜੂਨੀਆਂ 'ਚ ਘੁੰਮਦਾ, ਜਠਰਾਗਣ ਪੇਟ ਦੀ ਅੱਗ ਬੁਝਾਉਂਦਾ ਫਿਰਦਾ, ਹੋਰ ਕੁਝ ਵੀ ਨਹੀਂ। ਉਹ ਪੇਟ ਦੀ ਜੋ ਅੱਗ ਬੁਝਾਉਂਦਾ ਜੂਨੀਆਂ 'ਚ, ਹੋਰ ਕੀ ਕਰਦਾ ਹੈ? ਹੁਣ ਵੀ ਅਸੀਂ ਕੀ ਕਰਦੇ ਹਾਂ? ਪੇਟ ਦੀ ਅੱਗ ਬੁਝਾਉਂਦੇ ਹਾਂ, ਸਰੀਰ ਦੀ। ਆਤਮਾ ਦੀ ਤਾਂ ਅੱਗ ਬੁਝਾਈ ਹੋਈ ਨਹੀਂ ਅਸੀਂ। ਉਹ ਤ੍ਰਿਸ਼ਨਾ ਦੀ ਅੱਗ ਤਾਂ ਆਤਮਾ ਨੂੰ ਲੱਗੀ ਹੋਈ ਹੈ, ਉਹ ਤਾਂ ਬੁਝਾਈ ਨਹੀਂ ਹੈ। ਪੇਟ ਦੀ ਅੱਗ ਬੁਝਾਉਂਦੀ ਸਾਰੀ, ਉਹ ਤਾਂ ਜਾਨਵਰ ਵੀ ਬੁਝਾਉਂਦੇ ਫਿਰਦੇ ਨੇ। ਫਿਰ ਜਾਨਵਰ ਆਦਮੀ 'ਚ ਕੀ ਫਰਕ ਹੈ? ਜਠਰ ਅਗਨ ਜਿਹੜੀ ਹੁੰਦੀ ਹੈ, ਜਠਰ ਅਗਨ, ਉਹਨੂੰ ਪੇਟ ਦੀ ਅੱਗ ਕਹਿੰਦੇ ਨੇ, ਜਠਰ ਪੇਟ ਨੂੰ ਕਹਿੰਦੇ ਨੇ। ਅਗਨ ਅਗਨੀ, ਜਠਰ ਦੀ ਅਗਨੀ, ਪੇਟ ਦੀ ਅੱਗ ਖਾਤਰ ਹੀ ਜੇ ਸੰਸਾਰ 'ਚ ਫਿਰਦਾ ਹੈ, ਉਹ ਤਾਂ ਫਿਰ ਸਾਰੇ ਜਾਨਵਰ ਫਿਰਦੇ ਨੇ, ਇਹ ਇਕੱਲਾ ਹੀ ਫਿਰਦਾ। ਫਿਰ ਬੁੱਧ ਮਲੀਨ ਨਹੀਂ ਹੈ ਇਹਦੀ, ਫਿਰ ਜਾਨਵਰ ਹੈ, ਫਿਰ ਆਦਮੀ ਨਹੀਂ ਹੈਗਾ। ਕਾਹਦੇ ਇਹਨੇ ਗ੍ਰੰਥ ਪੜ੍ਹੇ, ਕਾਹਦਾ ਇਹਦਾ ਧਰਮ ਹੈ, ਕੀ ਇਹਦੀ ਆਦਮੀ ਦੀ ਜੂਨੀ ਰਹਿ ਗਈ? ਉਹ ਜਾਨਵਰ ਬਣੀ, ਜਾਨਵਰ ਕਿਹੜੀ ਪੜ੍ਹਾਈ ਪੜ੍ਹਦੇ ਨੇ, ਇਹ ਤਾਂ ਕੰਮ ਉਹ ਵੀ ਕਰੀ ਜਾਂਦੇ ਨੇ। ਫਿਰੰਤ ਜੋਨੀ ਅਨੇਕ ਜਠਰਾਗਨ।
ਨਹਿ ਸਿਮਰੰਤੋ ਮਲੀਨ ਬੁੱਧੀਆਂ।
ਨਹੀਂ ਸਿਮਰੰਤ, ਤੈਨੂੰ ਚੇਤਾ ਨਹੀਂ ਆਉਂਦਾ, ਮਲੀਨ ਬੁੱਧੀ ਹੋ ਗਈ, ਤੂੰ ਤਾਂ ਜਾਨਵਰ ਹੀ ਹੈ ਫਿਰ।
ਉਹ ਇੰਨੀ ਬੁੱਧ ਮਲੀਨ ਹੋ ਗਈ, ਜਾਨਵਰ ਦਾ ਜਾਨਵਰ ਹੀ ਰਹਿ ਗਿਆ। ਕੀ ਫਾਇਦਾ ਹੋਇਆ ਧਰਮ ਪੜ੍ਹਨ ਦਾ? ਕੀ ਫਾਇਦਾ ਹੋਇਆ ਮਨੁੱਖਾ ਜਨਮ ਦਾ? ਕੀ ਫਾਇਦਾ ਹੋਇਆ ਪਰਮੇਸ਼ਰ ਨੇ ਹਰ ਜੁਗ ਜੁਗ ਭਗਤ ਉਪਾਉਣ ਦਾ? ਕੀ ਲਾਭ ਲਿਆ? ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਉਹਨੇ ਜਿਹੜਾ ਕੁਛ ਇੰਨਾ ਕੁਛ ਕੀਤਾ, ਸ੍ਰਿਸ਼ਟੀ ਪੈਦਾ ਕੀਤੀ, ਮਨੁੱਖਾ ਜਨਮ ਦਿੱਤਾ, ਉੱਥੋਂ ਥੱਲਿਓਂ ਤੈਨੂੰ ਇੱਥੇ ਤੱਕ ਲੈ ਕੇ ਆਇਆ, ਹੁਣ ਤੈਨੂੰ ਧਰਮ ਦਿੱਤਾ, ਸਿੱਖਿਆ ਦਿੱਤੀ, ਫੇਰ ਵੀ ਤੂੰ ਜਠਰਾਗਨ ਪੇਟ ਦੀ ਅੱਗ ਹੀ ਬੁਝਾਉਂਦਾ ਰਿਹਾ। ਫੇਰ ਤੇਰੀ ਬੁੱਧ ਜਿਹੜੀ ਹੈਗੀ ਆ, ਮਲੀਨ ਬੁੱਧ ਹੈ। ਫਿਰ ਨੀਚ, ਇਹਤੋਂ ਵੱਡੀ ਨੀਚਤਾ ਹੋਰ ਕੀ ਹੋ ਸਕਦੀ ਹੈ? ਇਹਤੋਂ ਵੱਡੀ ਬੇਵਕੂਫੀ ਕੀ ਹੋ ਸਕਦੀ ਹੈ? ਹਾਂਜੀ।
ਹੇ ਗੋਬਿੰਦ ਕਰਤ ਮਇਆ, ਨਾਨਕ ਪਤਿਤ ਉਧਾਰਨ ਸਾਧ ਸੰਗ ਮਹਿ।
ਹੇ ਗੋਬਿੰਦ ਕਰਤ ਮਇਆ, ਹੇ ਗੋਬਿੰਦ ਕਿਰਪਾ ਕਰ।
ਨਾਨਕ ਪਤਿਤ ਉਧਾਰਨ ਸਾਧ ਸੰਗ ਮਹਿ।
ਨਾਨਕ ਪਤਿਤ ਉਧਾਰਨ, ਤੂੰ ਪਤਿਤਾਂ ਦਾ ਉਧਾਰ ਕਰਨ ਵਾਲਾ ਸਾਧ ਸੰਗ ਮਹਿ। ਜਿਹੜੇ ਸਾਧ ਦੇ ਨਾਲ ਜੁੜ ਜਾਂਦੇ ਨੇ, ਜਿਹੜੇ ਆਪਣੇ ਮੂਲ ਨਾਲ ਜੁੜ ਜਾਂਦੇ ਨੇ, ਅੰਦਰ ਮਨ ਨੂੰ ਸਾਧ ਲੈਂਦੇ ਨੇ, ਮਨ ਨੂੰ ਸਾਧ ਕੇ ਆਪਣੇ ਮੂਲ ਨਾਲ ਜੁੜੇ ਰਹਿੰਦੇ ਨੇ।
ਪਤਿਤ ਉਧਾਰਨ, ਹੇ ਗੋਬਿੰਦ ਕਰਤ ਮਇਆ।
ਕਿਰਪਾ ਕਰ।
ਨਾਨਕ ਪਤਿਤ ਉਧਾਰਨ ਸਾਧ ਸੰਗ ਮਹਿ।
ਇਹ ਪਤਿਤ ਨੇ ਜਿਹੜੇ, ਕਿਸੇ ਸਾਧ ਦੇ ਸੰਗਤ ਕਰ ਲੈਣ, ਤਾਂ ਕਿ ਇਹਨਾਂ ਨੂੰ ਵੀ ਪਤਾ ਲੱਗ ਜਾਵੇ। ਇਹਨਾਂ ਨੂੰ ਸਾਧ ਦੀ ਸੰਗਤ ਦੇ ਕਿਸੇ ਦੀ, ਇਹਨਾਂ ਨੂੰ ਸਮਝਾਵੇ ਵੀ ਪੇਟ ਦੀ ਅੱਗ ਤਾਂ ਜਾਨਵਰ ਵੀ ਬੁਝਾਉਂਦੇ ਨੇ, ਤੁਸੀਂ ਤਾਂ ਨਾ ਇਹ ਕੰਮ ਕਰੋ। ਕਮ ਸੇ ਕਮ ਇਹ ਸੁਣ ਤਾਂ ਲੈਣ, ਬਿਨਾਂ ਸੁਣੇ ਤਾਂ ਕਹਿ ਨਹੀਂ ਸਕਦੇ, ਜੇ ਪਤਾ ਹੀ ਨਾ ਲੱਗੇ ਕਿਸੇ ਨੂੰ। ਪਰ ਇਹਨਾਂ ਦਾ ਕੋਈ ਤਾਲਮੇਲ ਇਹਨਾਂ ਜੀਵਾਂ ਦਾ ਉਸ ਬੰਦੇ ਨਾਲ ਕਰਾ ਜਿਹੜਾ ਇਹਨਾਂ ਨੂੰ ਗੱਲ ਦੱਸ ਦੇਵੇ, ਫਿਰ ਮੰਨਣ ਚਾਹੇ ਨਾ ਮੰਨਣ। ਸਾਧ ਸੰਗ ਮਹਿ, ਸਾਧ ਦੀ ਸੰਗਤ ਦੇ ਦੇ ਇਹਨਾਂ ਨੂੰ ਜ਼ਰੂਰ, ਫਿਰ ਇਹਨਾਂ ਦੀ ਮਰਜ਼ੀ ਹੈ ਮੰਨਣ ਨਾ ਮੰਨਣ। ਇੰਨੀ ਅਰਦਾਸ ਕੀਤੀ ਹੈ। ਸਾਧ ਦੀ ਸੰਗਤ ਹੁਣ ਤੈਂ ਦੇਣੀ ਹੈ। ਜੇ ਇਹ ਨਾ ਮਿਲੀ ਫਿਰ ਇਹ ਵਿਚਾਰੇ, ਫਿਰ ਇਹਨਾਂ ਦਾ ਕਸੂਰ ਵੀ ਘੱਟ ਹੈ ਕਿ ਤੈਂ ਧੁਰ ਕੀ ਬਾਣੀ ਭੇਜੀ ਹੈ, ਪੰਜਵੇਂ ਪਾਤਸ਼ਾਹ ਨੂੰ ਸਾਰਾ ਗਿਆਨ ਬਖਸ਼ਿਆ, ਗੁਰੂ ਨਾਨਕ ਤੋਂ ਲੈ ਕੇ ਇਹਨਾਂ ਨੂੰ ਕਿਸੇ ਤਰੀਕੇ ਨਾਲ ਪ੍ਰੇਰ ਪ੍ਰੂਰ ਕੇ ਇੱਥੇ ਲੈ ਆ, ਇਹ ਸੁਣ ਲੈਣ, ਫਿਰ ਮੰਨਣ ਚਾਹੇ ਨਾ ਮੰਨਣ।